ਤੇ ਅੱਜ ਅਸੀਂ ਪੱਠੇ ਲੈ ਕੇ ਆਉਂਦੇ ਹਾਂ। ਮਾਤਾ ਤਾਂ ਇੰਜਰਡ ਹੋ ਗਈ, ਮਾਤਾ ਨੂੰ ਹੋ ਗਿਆ ਟਾਈਫਾਇਡ।
ਅੱਛਾ।
ਮਾਲਾ, ਮੈਂ ਕਿਹਾ ਮਾਲਾ ਤਾਂ ਫਿਰ ਇੱਕੋ ਬੰਦੇ ਆ।
ਕਿਹਨੇ ਕਿਹਾ ਤੇ ਇੰਨੀ ਗਰਮੀ 'ਚ ਲੱਗਣ ਨੂੰ? ਤੂੰ ਅੰਦਰ ਜਾ ਜਾ, ਮੰਮੀ ਨੂੰ ਕਹਿ ਦੇ, ਕੀਰਤ ਨੂੰ ਕਹਿ ਦੇ। ਆ ਕੇ
ਕਿਹੜਾ ਬਰਗਰ?
ਬਰਗਰ ਲੈ ਕੇ ਆਇਆ ਸੀ ਮੈਂ ਤੇ ਕੀਰਤੀ।
ਫਿਰ ਪਾਸਤਾ ਮੈਨੂੰ ਉਹੀ ਬਣਾਉਣ ਨੂੰ ਲੈ ਆਇਆ ਸੀਗਾ?
ਨਹੀਂ ਨਹੀਂ, ਉਹ ਬਰਗਰ ਤਾਂ ਮੈਂ ਵੈਸੇ ਖਾਦਾ ਵੀ ਅਹ, ਭੁੱਖ ਜੀ ਮਿਟ ਜੂਗੀ, ਪਾਸਤਾ ਤਾਂ ਖਾਣਾ ਆਪਾਂ।
ਨਹੀਂ, ਇੰਨਾ ਪਾਸਤਾ ਫਿਰ ਮੈਂ ਉਹੀ ਕਰ ਲਿਆ ਸੀਗਾ।
ਓਏ ਖਾ ਲਾਂਗੇ, ਖਾ ਲਾਂਗੇ।
ਕੋਈ ਨਹੀਂ, ਕੋਈ ਨਹੀਂ, ਦੇਖਦੇ ਤੁਹਾਡਾ ਮੈਂ ਕਿੰਨਾ ਖਾਂਦੀ। ਮੈਂ ਪਾਗਲ ਆ ਜਿਹੜੀ ਮੈਂ ਇੰਨੀ ਗਰਮੀ ਚ ਲੱਗੀ ਵੀ ਐ।
ਮੈਂ ਇੰਨੇ ਪਿਆਰ ਨਾਲ ਬਰਗਰ ਬਾਰੇ ਪੁੱਛਣ ਆਇਆ, ਤੂੰ ਇੱਥੇ ਆ ਕੇ ਮੈਨੂੰ ਬੋਲਣ ਲੱਗ ਗਈ ਹੈ।
ਫਿਰ ਬੋਲਣਾ ਹੀ ਹੈ, ਤੇਰੇ ਬੰਦੇ ਨੂੰ ਉਹੀ ਗਰਮੀ ਚ ਲਗਾ।
ਤੈਨੂੰ ਕਿਹਨੇ ਕਿਹਾ ਤੇ ਇੰਨੀ ਗਰਮੀ 'ਚ ਲੱਗਣ ਨੂੰ? ਤੂੰ ਅੰਦਰ ਜਾ ਜਾ, ਮੰਮੀ ਨੂੰ ਕਹਿ ਦੇ, ਕੀਰਤ ਨੂੰ ਕਹਿ ਦੇ।
ਮੰਮੀ ਤੇ ਭੈਣ ਕੋਈ ਟਾਈਟੇਨੀਅਮ ਦੀਆਂ ਨਹੀਂ ਬਣੀਆਂ ਹੋਈਆਂ, ਜਿਹੜੀ ਤੇਰੀ ਵਾਈਫ ਨੂੰ ਤਾਂ ਗਰਮੀ ਲੱਗਦੀ ਆ ਪਰ ਉਹਨਾਂ ਨੂੰ ਨਹੀਂ ਲੱਗਦੀ। ਆਪਦੀ ਵਾਈਫ ਨੂੰ ਤਾਂ ਸਵਰਗ ਦੀ ਰਾਣੀ ਬਣਾ ਕੇ ਕੈਮਰੇ ਦੇ ਅੱਗੇ ਖੜੀ ਕਰ ਦਿੰਦਾ, ਤੇ ਭੱਠੀ ਵਰਗੀ ਰਸੋਈ 'ਚ ਕੰਮ ਕਰਨ ਮੰਮੀ ਜਾਂ ਭੈਣ, ਉਹ ਕੋਈ ਲੋਹੇ ਦੀਆਂ ਨਹੀਂ ਬਣੀਆਂ, ਉਹਨਾਂ ਨੂੰ ਵੀ ਬਰੋਬਰ ਗਰਮੀ ਲੱਗਦੀ ਆ। ਇਹਨੇ ਆਪਣੀ ਵਾਈਫ ਨੂੰ ਸਰਪ੍ਰਾਈਜ਼ ਦੇਣ ਵਾਸਤੇ ਤੇ YouTube ਦੇ ਥੰਬਨੇਲਸ ਲੈਣ ਵਾਸਤੇ ਰੱਖਿਆ, ਤੇ ਘਰ ਦਾ ਕੰਮ ਕਰੇ ਬੁੱਢੀ ਮਾਂ। ਤੇ ਜਿਹੜੇ ਟੀਨੇਜਰਸ ਇਹਨਾਂ ਨੂੰ ਦੇਖਦੇ ਆ, ਨਿਊਲੀ ਮੈਰਿਡ ਕਪਲ ਆ, ਉਹਨਾਂ ਨੂੰ ਸਿੱਖਿਆ ਦੇ ਰਿਹਾ ਵੀ ਘਰ 'ਚ ਆਪਣੀ ਮਾਂ ਤੇ ਆਪਣੀ ਘਰਵਾਲੀ ਨਾਲ ਕਿੱਦਾਂ ਪੇਸ਼ ਆਉਣਾ।
ਕੰਟਰੋਲ।
ਹੈ
ਖਾਣਾ ਤਾਂ ਤੁਸੀਂ ਮੇਰੇ ਹੱਥ ਦਾ ਹੈ।
ਐ ਨਹੀਂ ਮੈਂ ਕਿਹਾ ਤੈਨੂੰ ਮੈਂ ਤੇਰੇ ਹੱਥ ਦਾ ਖਾਣਾ।
ਝੂਠੇ।
ਇਹ
ਸਵੇਰੇ ਜਦ ਬਣਾ ਕੇ ਦਿੱਤਾ ਸੀਗਾ ਤੁਹਾਨੂੰ ਟੇਸਟ ਲੱਗਿਆ, ਤੁਸੀਂ ਕਹਿੰਦੇ ਤੁਸੀਂ ਬਣਾਈ।
ਖਾਣਾ ਤਾਂ ਤੁਸੀਂ ਮੇਰੇ ਹੱਥ ਦਾ ਹੀ ਆ, ਆਏ ਆ ਨਾ ਫਿਰ ਤੇਰੇ ਹੱਥ ਦਾ ਫਲੇਵਰ ਹੀ ਵੱਖਰਾ ਨਾ। ਅੱਜ ਤੱਕ ਮਾਂ ਤੇ ਭੈਣ ਤਾਂ ਬੇਸਵਾਦੀਆਂ ਚੀਜ਼ਾਂ ਬਣਾਉਂਦੀਆਂ ਰਹੀਆਂ, ਪਤਾ ਨਹੀਂ ਇਹਨਾਂ ਨੂੰ ਆਪਦੇ ਆਪ ਨੂੰ ਇੰਨਾ ਸੁਪੀਰੀਅਰ ਸਮਝਣ ਦਾ ਕੌਨਫੀਡੈਂਸ ਕਿੱਥੋਂ ਆਉਂਦਾ। ਤੇ ਜੇ ਤੈਨੂੰ ਇੰਨਾ ਹੀ ਵਿਸ਼ਵਾਸ ਆ ਕਿ ਤੇਰੇ ਹੱਥ ਦੀ ਹੀ ਬਣੀ ਹਰ ਚੀਜ਼ ਤੇਰੇ ਪਤੀ ਨੂੰ ਪਸੰਦ ਆਉਂਦੀ ਆ, ਤਾਂ ਥੋੜਾ ਘਰ ਦੇ ਹੋਰ ਕੰਮਾਂ ਵੱਲ ਵੀ ਧਿਆਨ ਦੇ ਲਓ ਦੇਵੀ ਜੀ। ਕੱਲਾ ਪਾਸਤਾ ਬਣਾ ਲੈਣ ਨਾਲ ਤੇਰੀ ਉੱਚਮਤਾ ਦਾ ਸਰਟੀਫਿਕੇਟ ਨਹੀਂ ਮਿਲ ਜਾਣਾ। ਇਹ ਇੱਕ ਵਲੌਗਰ ਦੀ ਨਹੀਂ, ਹਰ ਵਲੌਗਰ ਦੀ ਕਹਾਣੀ ਆ। ਘਰ ਦੇ ਵਿੱਚ ਡੱਕਾ ਵੀ ਨਹੀਂ ਤੋੜਨਾ, ਪਰ ਕੈਮਰੇ ਤੇ ਆਪਦੇ ਆਪ ਨੂੰ ਹੀ ਸੁਪੀਰੀਅਰ ਵਿਖਾਉਣਾ। ਘਰ ਦੇ ਬਜ਼ੁਰਗ ਨਾਲੇ ਤਾਂ ਕੰਮ ਕਰਨ ਤੇ ਨਾਲੇ ਉਹਨਾਂ ਦੀ ਕੋਈ ਵੈਲਿਊ ਨਹੀਂ।
ਹਾਂ, ਫਿਰ ਮੈਂ ਤੈਨੂੰ ਇਹ ਨਹੀਂ ਕਿਹਾ ਸੀਗਾ ਵੀ ਤੂੰ ਵੀ ਅੰਦਰ ਹੀ ਖੜੀ ਰਹਿ ਇੱਥੇ।
ਨਹੀਂ, ਹੋਰ ਕਮਰੇ 'ਚ ਬੈਠ ਕੇ ਕਿਹੜਾ ਪਾਸਤਾ ਬਣ ਜਾਣਾ, ਮੈਨੂੰ ਇਹ ਦੱਸਿਓ।
ਉਬਾਲੇ ਗਏ, ਜਦੋਂ ਉੱਬਲ ਗਏ ਉਹ ਤੋਂ ਬਾਅਦ ਅੰਦਰ ਬਹਿ ਜਾ।
ਅੱਛਾ, ਆਹ ਟਮਾਟਰ ਪਿਆਜ਼ ਕਿੰਨੇ ਕਰਨੇ ਆ?
ਯਾਰ ਤੂੰ ਇੰਨੀ ਆਰਗੂਮੈਂਟ ਕਾਹਤੋਂ ਕਰ ਰਹੀ ਹੈ? ਮੈਂ ਤੈਨੂੰ ਇੰਨੇ ਪਿਆਰ ਨਾਲ ਬਰਗਰ ਪੁੱਛਣ ਆਇਆ, ਤੂੰ ਤਾਂ ਮੇਰੀ ਲਾਈਨ ਬਣਾਤੀ ਹੈ।
ਬਣਾਉਂਗੀ ਨਹੀਂ ਹੋਰ ਮੈਂ।
ਚੱਲ ਠੀਕ ਆ, ਇਹ ਨਾ ਖਾ ਫਿਰ, ਮਤਲਬ ਤਾਂ ਖਾਣਾ ਨਹੀਂ ਬਰਗਰ।
ਤੁਹਾਡੀ ਘਰ ਵਾਲੀ ਆ ਮੈਂ।
ਮੈਂ ਰਗੜਦਾ, ਮੈਂ ਰਗੜਦਾ।
ਮੈਂ ਨਹੀਂ ਖਾਂਦੀ ਹੈਗੀ ਆ। ਮੈਂ ਆਪਣਾ ਪਾਸਤਾ ਖਾਣਾ ਏ। ਕੋਈ ਖਾਵੇ ਨਾ ਖਾਵੇ, ਕਿਸੇ ਨੂੰ ਮੇਰੀ ਚੀਜ਼ ਬਣਾਈ ਦੀ ਕਦਰ ਹੋਵੇ ਨਾ ਹੋਵੇ, ਮੈਨੂੰ ਬਹੁਤ ਜ਼ਿਆਦਾ ਕਦਰ ਹੈ।
ਮੈਂ ਕਿਸਿਆਂ ਚ ਆਉਣ ਲੱਗ ਗਿਆ, ਮੈਂ ਕਿਸਿਆਂ ਚ ਆਉਣ ਲੱਗ ਗਿਆ। ਹੈ ਹੈ ਹੁਣ ਬੋਲ।
ਮੇਰੇ ਘਰ ਵਾਲੇ ਨੂੰ ਚਾਹੇ ਕਦਰ ਹੋਵੇ ਨਾ ਹੋਵੇ।
ਨਾ ਨਾ, ਪਹਿਲਾਂ ਜੋ ਬੋਲੀ ਦੀ ਗੱਲ, ਪਹਿਲਾਂ ਜੋ ਗੱਲ ਬੋਲੀ ਦੀ ਹੈ। ਬਸ ਠੀਕ ਆ, ਠੀਕ ਆ, ਓਕੇ।
ਜੋ ਕੋਈ ਨਹੀਂ, ਕੋਈ ਨਹੀਂ।
ਸਾਰਾ ਦਿਨ ਉਹ ਤੇਰੇ ਅੱਗੇ ਪਿੱਛੇ ਕੈਮਰਾ ਲੈ ਕੇ ਘੁੰਮਦਾ, ਜਦੋਂ ਤੂੰ ਕੋਈ ਕੰਮ ਕਰਦੀ ਆ ਸਾਰੀ ਦੁਨੀਆ ਨੂੰ ਦਿਖਾਉਂਦਾ, ਤੇਰੇ ਥੰਬਨੇਲਸ ਬਣਾਉਂਦਾ, ਤੇ ਤੂੰ ਹਜੇ ਕਹਿੰਦੀ ਆ ਕਿ ਮੇਰੀ ਕੋਈ ਕਦਰ ਨਹੀਂ। ਦੱਸ ਇਸ ਤੋਂ ਵੱਡੀ ਕਦਰ ਹੋਰ ਕੀ ਹੋਊਗੀ ਕਮਲੀਏ? ਕੈਮਰੇ ਕਰਕੇ ਤੇਰੀ ਕਦਰ ਬਹੁਤ ਵੱਧ ਗਈ ਆ, ਇਸੇ ਕਰਕੇ ਤਾਂ ਸਾਰਾ ਦਿਨ ਤੈਨੂੰ ਹੱਥਾਂ ਤੇ ਚੁੱਕ ਕੇ ਰੱਖਦੇ ਆ।
ਮਾਤਾ ਕਈ ਦਿਨਾਂ ਦੀ ਕਹਿੰਦੀ ਸੀ ਮੇਰੀਆਂ ਲੱਤਾਂ ਦੁਖਦੀਆਂ, ਲੱਤਾਂ ਦੁਖਦੀਆਂ, ਤੇ ਮਾਤਾ ਮੈਨੂੰ ਤਾਂ ਦੋ ਤਿੰਨ ਦਿਨਾਂ ਦੀ ਕਹਿੰਦੀ ਮੈਨੂੰ ਦਵਾਈ ਦਵਾ ਲਿਆ, ਦਵਾਈ ਦਵਾ ਲਿਆ, ਮੈਨੂੰ ਵੀ ਟਾਈਮ ਨਹੀਂ ਲੱਗਿਆ। ਤੇ ਅੱਜ ਮਾਤਾ ਦੀ ਰਿਪੋਰਟ ਕਰਾਈ ਜਦੋਂ ਮਾਤਾ ਨੂੰ ਆਇਆ ਟਾਈਫਾਇਡ।
ਇਹ ਦੇਖ ਲਓ ਪੰਜਾਬ ਦੇ ਉੱਭਰਦੇ ਸਿਤਾਰੇ, ਜਨਾਨੀ ਨੂੰ ਸਾਰਾ ਦਿਨ ਘੁਮਾਉਣ ਦਾ ਟਾਈਮ ਹੈਗਾ, ਪਰ ਮਾਂ ਨੂੰ ਦਵਾਈ ਦਵਾਉਣ ਦਾ ਨਹੀਂ। ਸਾਰਾ ਦਿਨ ਉਹ ਨੌਕਰਾਂ ਵਾਂਗੂ ਕੰਮ ਕਰਦੀ ਰਹਿੰਦੀ ਆ।
ਤੇ ਮਾਤਾ ਨੂੰ ਦਵਾਈ ਦਵਾਈ ਆ ਤੇ ਬੋਤਲ ਵੀ ਲਵਾਉਣੀ ਸੀ ਨਾ, ਬੋਤਲ ਵੀ ਲੈ ਆਪ ਹੀ ਕੈਨਸਲ ਕਰ ਦਿਆ, ਕਹਿੰਦੀ ਨਹੀਂ ਲਵਾਉਂਦੀ।
ਲਵਾਉਣੀ ਸੀ ਬੋਤਲ। ਬੋਤਲ ਨਹੀਂ ਲਵਾਉਂਦੇ ਹੁਣ, ਕਹਿੰਦੇ ਠੰਡੀ ਹੁੰਦੀ ਬੋਤਲ ਟਾਈਫਾਇਡ।
ਤੇ ਪਤਾ ਕੀ ਹੋਇਆ, ਮੈਂ ਅੱਜ ਉੱਠਿਆ ਤਿੰਨ ਸਾਢੇ ਤਿੰਨ ਵਜੇ ਤੇ ਉਹ ਜਿਹੜੀ ਕਣਕ ਪਈ ਹੈ ਨਾ, ਕੱਲ ਸੁਕਾਈ ਸੀਗੀ, ਉਹ ਲੱਗ ਗਈ ਸੀ ਕਣਕ। ਤੇ ਮਾਤਾ ਧੁੱਪੇ ਤੋਂ ਇੱਥੇ ਫੁੱਲ ਧੁੱਪ ਸੀ, ਹੁਣ ਤਾਂ ਛਾਂ ਆ ਗਈ, ਹੁਣ ਤਾਂ ਪੰਜ ਸਾਢੇ ਪੰਜ ਦਾ ਟਾਈਮ ਹੋ ਗਿਆ, ਛਾਂ ਆ ਗਈ, ਫੁੱਲ ਧੁੱਪੇ ਇੱਥੇ ਲੱਗੀ ਪਈ ਸੀ। ਮੈਂ ਆਉਂਦੇ ਹੀ ਕਿਹਾ, ਮੈਂ ਕਿਹਾ ਟਾਈਫਾਇਡ ਵਾਲੇ ਨੂੰ ਆਰਾਮ ਕਰਨਾ ਦੱਸਦੇ ਡਾਕਟਰ, ਤੇ ਆਹ ਟਾਈਫਾਇਡ ਵਾਲਾ ਮਰੀਜ਼ ਕਣਕ ਛਾਣੀ ਹੁੰਦਾ ਦੁਪਹਿਰੇ ਦੁਪਹਿਰੇ।
ਜਮਾ ਟਿਕਾ ਨਹੀਂ ਹੁੰਦਾ ਮੰਮੀ ਨੂੰ, ਜਮਾ ਹੀ ਟਿਕਾ ਨਹੀਂ ਹੁੰਦਾ ਇੱਕ ਮਿੰਟ।
ਟਕਾ ਜਮਾ ਨਹੀਂ ਕਰਦੀ ਗੀ। ਹੁਣ ਇਹਨੂੰ ਐ ਐ ਪਤਾ ਵੀ ਮੈਨੂੰ ਟਾਈਫਾਇਡ ਆਇਆ, ਫਿਰ ਵੀ ਟਕਾ ਕਿਉਂ ਨਹੀਂ ਕਰਦੀ?
ਉਹਨੂੰ ਪਤਾ ਨਾ ਤੁਹਾਡਾ ਗੰਦੀਆਂ ਔਲਾਦਾਂ ਦਾ ਕਿ ਇਹਨਾਂ ਨੇ ਕੰਮ ਦਾ ਡੱਕਾ ਨਹੀਂ ਤੋੜਨਾ, ਬਸ ਨੈੱਟ ਤੇ ਨੂਰ ਦੀ ਪੋਟੀ ਵਿਖਾਉਣ ਜੋਗੇ ਹੀ ਆ। ਤਾਂ ਹੀ ਲੱਗੀ ਪਈ ਸੀ ਵਿਚਾਰੀ ਟਾਈਫਾਈਡ ਹੋਣ ਦੇ ਬਾਵਜੂਦ ਵੀ।
ਤੇ ਮਲੇਰਕੋਟਲੇ ਤੋਂ ਭੈਣ ਸਿਮਰਨ ਕੌਰ ਨੇ ਸਾਨੂੰ ਵੀਡੀਓ ਕਾਲ ਕੀਤੀ ਸੀਗੀ।
ਨਣਦ ਬਣ ਗਈ ਹੁਣ ਮੇਰੀ ਉਹ।
ਹਾਂ, ਤੇ ਭੈਣ ਕਹਿੰਦੀ ਸੀ ਮੈਂ ਤੁਹਾਡੇ ਕੋਲੇ ਆ ਕੇ ਜਾਨਾ, ਮੈਨੂੰ ਤੁਹਾਡੀਆਂ ਵੀਡੀਓ ਵਧੀਆ ਲੱਗਦੀਆਂ।
ਉਹ ਕਿਹੜੇ ਚਮਤਕਾਰੀ ਲੋਕ ਆ ਜਿਨ੍ਹਾਂ ਨੂੰ ਤੁਹਾਡੀਆਂ ਵੀਡੀਓਜ਼ ਵਧੀਆ ਲੱਗਦੀਆਂ? ਬਾਕੀ ਲੋਕ ਤਾਂ ਹੱਥ ਜੋੜ ਕੇ ਇਹ ਕਹਿੰਦੇ ਆ ਵੀ ਇਹ ਵੀਡੀਓ ਕਿਤੇ ਸਾਡੀ ਆਈ ਐਲਰਜੀ ਦਾ ਕਾਰਨ ਨਾ ਬਣ ਜੇ।
ਤੇ ਅੱਜ ਅਸੀਂ ਪੱਠੇ ਲੈ ਕੇ ਆਉਂਦੇ ਹਾਂ। ਮਾਤਾ ਤਾਂ ਇੰਜਰਡ ਹੋ ਗਈ, ਮਾਤਾ ਨੂੰ ਹੋ ਗਿਆ ਟਾਈਫਾਇਡ।
ਤੁਸੀਂ ਆ ਕੇ ਨਾ ਦਵਾਈ ਲਿਆ ਕੇ ਦਿਓ ਮੰਮੀ ਨੂੰ।
ਪੱਠੇ ਲਿਆਉਣ ਦੀ ਜ਼ਿੰਮੇਵਾਰੀ ਸਾਡੀ। ਨੂਰ ਸੁੱਤਾ ਪਿਆ, ਕੂਲਰ ਚੱਲੀ ਜਾਂਦਾਗਾ। ਨੂਰ ਜਦੋਂ ਤੱਕ ਉੱਠੂਗਾ ਉਹ ਤੋਂ ਪਹਿਲਾਂ ਪਹਿਲਾਂ ਅਸੀਂ ਆ ਜਾਣਾ।
ਕਹਿੰਦਾ ਮਾਤਾ ਤਾਂ ਇੰਜਰਡ ਹੋ ਗਈ। ਇੰਜਰਡ ਤੇ ਸਿਕਨੈਸ ਦੇ ਵਿੱਚ ਫਰਕ ਹੁੰਦਾ। ਦੂਸਰੀ ਗੱਲ ਕਿ ਕਹਿੰਦਾ ਅੱਜ ਪੱਠੇ ਵੱਢਣ ਦੀ ਜ਼ਿੰਮੇਵਾਰੀ ਸਾਡੀ। ਹੁਣ ਤੁਸੀਂ ਆਪ ਦੇਖੋ, ਵੀਡੀਓ ਦੇ ਵਿੱਚ ਖੁਦ ਸ਼ੋਅ ਕਰਦਾ ਪਿਆ ਕਿ ਪੱਠੇ ਵੀ ਮਾਤਾ ਹੀ ਵੱਢ ਕੇ ਲਿਆਉਂਦੀ ਆ। ਦੱਸ ਫਿਰ ਤੈਨੂੰ ਜੰਮ ਕੇ ਏਡਾ ਵੱਡਾ ਕਰਕੇ ਉਹਨੇ ਅਚਾਰ ਪਾਉਣਾ ਸੀ? ਸਾਰਾ ਦਿਨ ਵਿਹਲਾ ਪਿਆ ਬੈੱਡ ਤੋੜਦਾ ਰਹਿਣਾ। ਤੇਰੇ ਘਰ ਵਾਲੀ ਦੇ ਕੰਮ ਵੀ ਉਹ ਕਰੇ ਤੇ ਤੇਰੇ ਕੰਮ ਵੀ ਉਹ ਕਰੇ ਤੇ ਤੇਰੇ ਕੰਮ ਵੀ ਉਹ ਕਰੇ। ਤੇ ਨੂਰ ਦੀ ਅਪਡੇਟ ਦੇਣ ਲਈ ਤੇਰਾ ਬਹੁਤ ਬਹੁਤ ਧੰਨਵਾਦ। ਕਰੰਟ ਅਫੇਅਰ ਦੇ ਪੇਪਰ ਨੂੰ ਕਰੈਕ ਕਰਨ ਦੇ ਵਿੱਚ ਸਾਡੀ ਹੈਲਪ ਕਰੂ।
ਤੇ ਚਲੋ ਫਿਰ ਹੁਣ ਆਪਾਂ ਪਹਿਲਾਂ ਹੈੱਡ ਵਾਸ਼ ਕਰਾਉਂਦੇ ਹਾਂ। ਭਾਜੀ ਕਰਿਓ ਹੈੱਡ ਵਾਸ਼ ਮੇਰਾ, ਠੀਕ ਹੈ। ਤੇ ਨਾਲ ਦੀ ਨਾਲ ਆਪਾਂ ਇੰਜੋਇਮੈਂਟ ਕਰਦੇ ਹਾਂ ਤੇ ਰਿਲੈਕਸ ਹੁੰਦੇ ਹਾਂ।
ਮੂੰਹ 'ਚ ਡਾਇਲੌਗ ਤੇ ਅੱਖਾਂ 'ਚ ਐਂਗਲ ਚੈੱਕ ਕਰਨ ਵਾਲੀ ਤੇਜ਼ੀ, ਤੇ ਕਹਿੰਦੀ ਮੈਂ ਰਿਲੈਕਸ ਕਰਨ ਆਈ ਆ। ਉਹ ਚਤਰੋ ਤਾਈ, ਜੇ ਤੂੰ ਰਿਲੈਕਸ ਕਰਨ ਆਈ ਸੀ ਤਾਂ ਦੋ ਮਿੰਟ ਕੈਮਰਾ ਆਫ ਕਰਕੇ ਸੱਚੀ ਮੁੱਚੀ ਅੱਖਾਂ ਬੰਦ ਕਰਦੀ, ਪਰ ਇੱਥੇ ਅੱਖ ਕੈਮਰੇ ਨੂੰ ਦੇਖਦੀ ਆ ਤੇ ਦਿਲ ਲਾਈਕਸ ਨੂੰ। ਜਿੱਥੇ ਲੋਕ ਸਕੂਨ ਲੱਭਣ ਜਾਂਦੇ ਆ, ਇਹ ਉੱਥੇ ਟਰਾਈਪੋਡ ਲੈ ਜਾਂਦੇ ਆ।
ਠੰਡਾ ਠੰਡਾ ਪਾਣੀ ਪੈ ਰਿਹਾ ਸਿਰ 'ਚ। ਵੈਸੇ ਤਾਂ ਸਿਰ ਆਪਾਂ ਨਹਾਉਂਦੇ ਹੀ ਆ, ਬਟ ਇੱਥੇ ਥੋੜ੍ਹੀ ਜਿਹੀ ਅਲੱਗ ਗੱਲ ਹੋ ਜਾਂਦੀ ਆ ਹੈਂ। ਕਾਫੀ ਪ੍ਰਕਾਰ ਦੀਆਂ ਕਰੀਮਾਂ ਯੂਜ਼ ਕਰਦੇ ਹਾਂ ਆਪਾਂ।
ਆਹੋ, ਇੱਥੇ ਤਾਂ ਕਰੀਮਾਂ ਦੀ ਬਰਸਾਤ ਹੋਈ ਜਾਂਦੀ ਆ। ਜਿਹੜਾ ਸ਼ੈਂਪੂ, ਕੰਡੀਸ਼ਨਰ ਤੇ ਸਪਾ ਘਰੇ ਵਰਤੀਦਾ, ਉਹੀ ਇੱਥੇ ਆ। ਪਰ ਜਿਹੜੇ ਬੰਦੇ ਨੇ ਚੱਜ ਨਾਲ ਸ਼ੈਂਪੂ ਲਾ ਕੇ ਵੀ ਸਿਰ ਨਹੀਂ ਧੋਣਾ, ਉਹਨੂੰ ਆਪੇ ਹੀ ਬਾਹਲੀਆਂ ਲੱਗਣੀਆਂ।
ਜਿਹੜੀਆਂ ਕਿ ਆਪਾਂ ਇੱਕ ਪਾਸੇ ਕਹਿ ਵੀ ਦਿੰਦੇ ਆ ਵੀ ਸਾਡੀ ਸਕਿਨ ਨੂੰ ਡੈਮੇਜ ਕਰਦੀਆਂ ਹਨਾ, ਸਾਡੇ ਹੇਅਰਸ ਨੂੰ ਸੌਰੀ, ਬਟ ਨਹੀਂ, ਠੀਕ ਵੀ ਹੁੰਦੀਆਂ ਫਿਫਟੀ ਪਰਸੈਂਟ ਫਿਫਟੀ ਪਰਸੈਂਟ ਆਪਾਂ ਜਿੱਦਾਂ ਹੋਰ ਨੋਰਮਲ ਭਾਸ਼ਾ 'ਚ ਕਹਿ ਲਈਏ ਠੀਕ ਵੀ ਨਹੀਂ ਹੁੰਦੀਆਂ। ਸੋ ਹੁਣ ਆਪਾਂ ਸਭ ਤੋਂ ਪਹਿਲਾਂ ਤਾਂ ਜੀ ਸ਼ੈਂਪੂ ਕਰਾਂਗੇ।
कुछ भी।
ਉਹ ਗਿਆਨਵਤੀ ਦੇਵੀ ਜੀ, ਨਾ ਕਰਿਆ ਕਰ, ਨਾ ਕਰਿਆ ਕਰ ਐਂ। ਮਿੰਟ ਵਿੱਚ ਦੀ ਤਾਂ ਹੇਅਰ ਐਕਸਪਰਟ ਬਣ ਜਾਂਦੀ ਆ ਤੇ ਮਿੰਟ ਵਿੱਚ ਦੀ ਹੇਅਰ ਵਿਕਟਮ ਵੀ। ਕਦੇ ਕਹਿੰਦੀ ਕਰੀਮਾਂ ਸਹੀ ਹੁੰਦੀਆਂ ਨੇ, ਕਦੇ ਕਹਿੰਦੀ ਵਾਲਾਂ ਨੂੰ ਖਰਾਬ ਕਰ ਦਿੰਦੀਆਂ ਨੇ, ਤੇ ਜੇ ਖਰਾਬ ਕਰ ਦਿੰਦੀਆਂ ਫਿਰ ਤੂੰ ਇੱਥੇ ਲੈਣ ਕੀ ਆਈ ਆ? ਕੁਝ ਵੀ ਇਹਨੂੰ ਸਮਝ ਨਹੀਂ ਆਉਂਦੀ। ਤੇ ਇੱਥੇ ਨਾਲੇ ਤਾਂ ਹੇਅਰ ਕੇਅਰ ਕਰਵਾਈ ਜਾਂਦੀ ਆ ਤੇ ਨਾਲੇ ਵਾਲਾਂ ਦੀ ਅਦਾਲਤ ਲਾਈ ਬੈਠੀ ਆ। ਜੇ ਕਿਸੇ ਚੀਜ਼ ਬਾਰੇ ਨਹੀਂ ਪਤਾ ਹੁੰਦਾ, ਨਾ ਬੋਲਿਆ ਕਰ। ਹਰ ਟੌਪਿਕ ਤੇ ਗਿਆਨ ਛੱਡਣਾ ਜ਼ਰੂਰੀ ਨਹੀਂ ਹੁੰਦਾ।
ਇਹਦੀ ਖੁਸ਼ਬੂ ਜੈਨੂਅਲ ਜੀ ਗੱਲ ਆ, ਬਹੁਤ ਜ਼ਿਆਦਾ ਵਧੀਆ ਖੁਸ਼ਬੂ ਵਧੀਆ ਆ ਰਹੀ ਆ ਮੈਨੂੰ। ਚਲੋ ਹੁਣ ਠੀਕ ਹੈ, ਆਪਾਂ ਮਿਲਦੇ ਹਾਂ ਥੋੜ੍ਹੇ ਟਾਈਮ ਤੱਕ ਫਿਰ।
ਜ਼ਿਆਦਾ ਸਵੈਗ ਵਿਖਾਉਣ ਦੇ ਚੱਕਰ 'ਚ ਜੈਨੂਅਨ ਨੂੰ ਜੈਨੂਅਲ ਹੀ ਦੱਸੀ ਜਾਂਦੀ ਆ। ਵੈਸੇ ਤਾਂ ਇਹ ਕਹਿੰਦੀ ਕਿ ਮੈਂ ਬਹੁਤ ਜ਼ਿਆਦਾ ਪੜ੍ਹੀ ਲਿਖੀ ਆ, ਐਮ ਏ ਕੀਤੀ ਹੋਈ ਆ ਤੇ ਮੈਨੂੰ ਹਰ ਚੀਜ਼ ਬਾਰੇ ਬਹੁਤ ਗਿਆਨ ਆ। ਗ੍ਰਾਮਰ ਤੇ ਪ੍ਰੋਨੰਸੀਏਸ਼ਨ ਪਤਾ ਨਹੀਂ ਕਿਹੜੇ ਖੂਹ 'ਚ ਸਿੱਟ ਕੇ ਆਈ ਆ।
ਨੌਨਸੈਂਸ।
ਵਾਲ ਜੀ ਮੇਰੇ ਥੋੜ੍ਹੇ ਸੇ ਜਿਵੇਂ ਕਹਿ ਦਈਏ ਆਪਾਂ ਪੋਚ ਤੇ, ਪੋਚ ਤੇ ਦਾ ਮਤਲਬ ਇੱਦਾਂ ਵੀ ਸਾਫ਼ ਕਰਤੇ ਥੋੜ੍ਹੇ ਜਿਹੇ। ਤੇ ਹੁਣ ਭਾਜੀ ਇਹ ਕੌਣ ਕਿਹੜੀ ਕਰੀਮ ਯੂਜ਼ ਕਰ ਰਹੇ ਹੋ ਤੁਸੀਂ?
ਮੈਟਰਸ ਜੀ।
ਮੈਟ੍ਰਿਕਸ ਦੀ ਸਪਾ ਕਰਨ ਲੱਗੇ ਹਨਾ ਆਪਾਂ ਉਹ।
ਹਾਂਜੀ ਹਾਂਜੀ।
ਪਹਿਲਾਂ ਇਹਨੂੰ ਚੰਗੀ ਤਰ੍ਹਾਂ ਵਾਲਾਂ ਦੇ ਵਿੱਚ ਰਚਾਉਣਾ ਹੁੰਦਾ, ਰਾਈਟ?
ਜੇ ਤੂੰ ਸਪਾ ਕਰਵਾਉਣ ਆਈ ਆ ਤਾਂ ਸਪਾ ਹੀ ਕਰਨਗੇ ਨਾ। ਜਦੋਂ ਦੀ ਸੈਲੂਨ ਆਈ ਆ, ਕਦੇ ਸਵਾਲ ਕਰਦੀ ਆ ਤੇ ਕਦੇ ਫ੍ਰੀ ਦੀ ਐਡਵਾਈਸ ਦਿੰਦੀ ਆ। ਜੇ ਕਿਤੇ ਇਹ ਅਗਲੀ ਵਾਰੀ ਵੀ ਇਸੇ ਸੈਲੂਨ ਆ ਗਈ ਨਾ, ਸਟਾਫ ਨੇ ਆਪਦੇ ਆਪ ਨੂੰ ਵਾਸ਼ਰੂਮ 'ਚ ਬੰਦ ਕਰ ਲੈਣਾ ਕਿ ਇਹ ਤਾਂ ਉਹੀ ਆ ਜਿਹਨੇ ਸਾਡੇ ਦਿਮਾਗ ਦੀਆਂ ਨਸਾਂ ਫਟਣ ਲਾਤੀਆਂ।
ਕਲਰ ਜੈਸਮੀਨ ਬਹੁਤ ਟਾਈਮ ਹੋ ਗਿਆ ਨਾ, ਵਿਆਹ ਦਾ ਹੀ ਹੋਇਆ ਵਾ ਇਹ।
ਵਿਆਹ ਦਾ ਹੀ ਹੋਇਆ ਭਾਜੀ। ਇਹ ਹੋਇਆ ਵਾ ਕੀ, ਇਹ ਇੰਨਾ ਭੱਦਾ ਕਾਤੇ ਪੈ ਗਿਆ ਜੀ?
पता नहीं मैम आपने क्या कराया है बालों में, कहाँ से कराया था ये?
ओके, ये चंडीगढ़ से मेरी बुआ का खुद का सलून है।
अच्छा, उन्होंने हाईलाइट करी होगी ना उस टाइम?
हाँ जी, हाईलाइट ही करवाई है बस।
हाईलाइट बाद में रफ हो जाता है ना बाल।
ओके,
ਦਿਮਾਗ ਖਾਣ ਦੀ ਵੀ ਕੋਈ ਹੱਦ ਹੁੰਦੀ ਆ। ਖੁਦ ਹੀ ਹਾਈਲਾਈਟ ਕਰਵਾ ਕੇ ਕਹਿੰਦੀ ਇਹ ਹੋਇਆ ਕੀ ਆ।
गवा अनपढ़ है क्या? पागल है? कैसी बातें कर रहा भाई?
ਹਾਏ ਓ ਰੱਬਾ, ਇਹ ਇੱਕ ਅੱਧੇ ਦਾ ਦਿਮਾਗ ਖਰਾਬ ਕਰਕੇ ਹੀ ਛੱਡੂਗੀ। ਵੀ ਹੁਣ ਜੇ ਤੂੰ ਹਾਈਲਾਈਟ ਕਰਵਾਇਆ ਤਾਂ ਹਾਈਲਾਈਟ ਹੀ ਰਹੂਗਾ, ਹਾਈ ਹਾਈਲਾਈਟ ਤਾਂ ਬਣ ਰਿਹਾ।
तो अब फिर मैं क्या करूं इसके लिए? कोई शैम्पू कुछ यूज?
बताना फिर मुझे, ठीक है?
ਹੂੰ।
कुछ भी ये यूज कर लेना कुछ।
ਇੰਗਲਿਸ਼ ਤਾਂ ਤੁਸੀਂ ਸਾਰਿਆਂ ਨੇ ਸੁਣ ਹੀ ਲਈ ਆ, ਹੁਣ ਹਿੰਦੀ ਵੀ ਸੁਣ ਲਓ। ਅਬ ਮੈਂ ਕਿਆ ਕਰੂੰ, ਕੁਛ ਦੱਸੋ। ਉਹ ਵੀ ਕਹਿੰਦਾ ਹੋਣਾ ਜ਼ਿਆਦਾ ਕੁਛ ਕਰਨ ਦੀ ਲੋੜ ਨਹੀਂ, ਬਸ ਕੱਲਾ ਮੂੰਹ ਹੀ ਬੰਦ ਕਰ ਲਾ।
अरे बाप रे, ये तो धोती खोल रहा है।
ਮਾਲਾ, ਮੈਂ ਕਿਹਾ ਮਾਲਾ ਤਾਂ ਫਿਰ ਇੱਕੋ ਬੰਦੇ ਆ।
ਕਹਿੰਦੇ ਚੌਧਰੀ ਵਾਲਾ ਵੀਰਾ ਨਹੀਂ ਹੈਗਾ ਜਿਹੜਾ।
ਮਿਲੋ ਜੀ ਇੱਧਰ ਪਹਿਲਾਂ ਭਾਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਦੱਸਿਓ ਦੱਸਿਓ ਇਨਸੀਡੈਂਟ ਸੁਣੋ ਪਹਿਲਾਂ,
ਇੱਧਰ ਵੀ ਮਿਲੋ ਭਾਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਇਨਸੀਡੈਂਟ ਤਾਂ ਸੁਣੋ।
ਹਾਂਜੀ।
ਨਹੀਂ, ਸਾਡੇ ਕੋਲ ਨਾ ਉਸ ਦਿਨ ਸਾਹਮਣੇ ਚੌਧਰੀ ਵਾਲੇ ਨਾ ਕਨੈਕਸ਼ਨ ਵਾਲੇ,
ਹਾਂਜੀ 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 ਹਾਂਜੀ।
ਚੌਧਰੀ ਵੀਰਾ
ਉਹ ਆਏ ਸਾਡੇ ਕੋਲ।
ਹਾਏ ਹਾਏ, ਜਿੱਥੇ ਕਿੱਥੇ ਵੇਖ ਲਓ ਆਪ ਮੂਹਰੇ। ਹੁਣ ਦੁਕਾਨ ਵਾਲੇ ਨਾਲ ਵੀ ਖੁਦ ਗੱਲਾਂ ਕਰ ਰਹੀ ਆ ਤੇ ਹਸਬੈਂਡ ਨੂੰ ਸਤਿ ਸ਼੍ਰੀ ਅਕਾਲ ਬੁਲਾਉਣ ਦਾ ਸਮਾਂ ਵੀ ਨਹੀਂ ਦਿੱਤਾ। ਆਮ ਤੌਰ ਤੇ ਨਾ ਜਨਾਨੀਆਂ ਜਦੋਂ ਵੀ ਕਿਤੇ ਬਾਹਰ ਜਾਂਦੀਆਂ, ਉਹਨਾਂ ਨੂੰ ਹੁੰਦਾ ਕਿ ਮੇਰਾ ਹਸਬੈਂਡ ਨਾਲ ਆ, ਇਹੀ ਗੱਲ ਕਰੂਗਾ, ਪਰ ਇੱਥੇ ਉਲਟਾ, ਇਹ ਕਹਿੰਦੀ ਗੱਲਬਾਤ ਮੈਂ ਆਪੇ ਕਰ ਲੂੰ, ਬਸ ਤੂੰ ਸਿਰਫ ਮੇਰਾ ਆਰਡਰ ਲੈ। ਇਹੋ ਜਿਹੇ ਔਰੇ ਵਾਲੀਆਂ ਔਰਤਾਂ ਪਾਵਰ ਕਪਲ ਨਹੀਂ, ਪਾਵਰ ਵਨ ਪਰਸਨ ਸ਼ੋਅ ਬਣ ਜਾਂਦੀਆਂ। ਤੇ ਜੇ ਬੰਦਾ ਕਿਤੇ ਸਿਰ ਚੱਕ ਕੇ ਗੱਲ ਕਰ ਵੀ ਲਵੇ ਨਾ, ਤਾਂ ਉਹਦੀ ਹਾਲਤ ਬਿਨਾਂ ਬਿਜਲੀ ਦੇ ਏਸੀ ਵਾਲੀ ਕਰ ਦਿੰਦੀਆਂ। ਹਸਬੈਂਡ ਨੂੰ ਤਾਂ ਸਿਰਫ ਕੈਮਰਾਮੈਨ ਤੇ ਕਿਊ ਆਰ ਕੋਡ ਬਣਾ ਕੇ ਹੀ ਲਿਜਾਂਦੀ ਆ, ਜਿਹੜਾ ਕਿ ਸਕੈਨ ਕਰਕੇ ਸਿਰਫ ਬਿੱਲ ਕੱਟਣ ਦੇ ਕੰਮ ਆਉਂਦਾ।
ਅਹ
ਅੱਛਾ, ਮੈਂ ਹੁਣ ਤੁਹਾਨੂੰ ਦੱਸਦੀ ਹਾਂ, ਪਹਿਲਾਂ ਤੁਸੀਂ ਦੱਸੋ ਸਿਹਤਾਂ ਸੁਹਤਾਂ ਕਿਵੇਂ, ਘਰ ਪਰਿਵਾਰ ਵਧੀਆ?
ਮੈਂ ਸਭ ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ। ਤੁਸੀਂ ਵੀ ਵਿਆਹ ਵੀ ਕਰਾ ਲਓ, ਤੁਸੀਂ ਬੁਲਾਉਣਾ ਤਾਂ ਹੈ ਨਹੀਂ, ਪਰ ਅਸੀਂ ਉਈਓ ਕਹਿ ਦਿੰਦੇ ਆ ਵੀ ਚਲੋ ਠੀਕ ਹੈ, ਸਾਨੂੰ ਲਾਈਵ ਦਰਸ਼ਨ ਕਰਾ ਦਿਓ।
ਕੋਈ ਨਾ ਜੀ, ਕਰਾਂਗੇ, ਤੁਹਾਨੂੰ ਲਾਈਵ ਦਰਸ਼ਨ ਕਰਾਵਾਂਗੇ ਜੀ।
ਦੇਖ ਲਓ, ਇਹ ਗੱਲਾਂ ਬੰਦੇ ਨੇ ਬੰਦੇ ਨੂੰ ਪੁੱਛਣੀਆਂ ਸੀ ਕਿ ਜਨਾਨੀ ਨੇ? ਐਂ ਕਰਿਆ ਕਰ ਫਿਰ, ਜਨਾਨੀਆਂ ਵਿੱਚ ਆਪਦੇ ਬੰਦੇ ਨੂੰ ਮੂਹਰੇ ਕਰ ਦਿਆ ਕਰ। ਤੇ ਉਹੋ ਜਿਹਾ ਸਿਰਫ ਇਹਦਾ ਹਸਬੈਂਡ ਆ ਜਿਹਨੂੰ ਸਿਰਫ ਕੰਟੈਂਟ ਨਾਲ ਹੀ ਮਤਲਬ ਰਹਿ ਗਿਆ, ਸੈਲਫ ਰਿਸਪੈਕਟ ਨਾਮ ਦੀ ਕੋਈ ਚੀਜ਼ ਹੀ ਹੈ ਨਹੀਂ।
बात तो सही है।
ਨਹੀਂ ਨਹੀਂ,
ਹੂੰ।
ਦੇਖੋ, ਹੁਣ ਅਸੀਂ ਥੋੜੀ ਜਿਹੀ ਗੈਲਰੀ ਸਜਾ ਰਹੇ ਹਾਂ, ਕੋਈ ਫੋਟੋ ਮਾਰਾ ਦੀ ਕਿਹੜੀ ਲਗਾਈਏ ਉੱਥੇ?
ਕੋਈ ਗੱਲ
ਫਿਲਹਾਲ ਕੇਵਲ ਸੋਫੇ ਸੋਫੇ ਲਗਾਏ ਆ।
ਨਹੀਂ। ਲਾਣੀ ਦਰਬਾਰ ਸਾਹਿਬ ਦੀ ਹੈ।
ਹਾਂ, ਤੁਸੀਂ ਮਾੜੇ ਜੀ ਬਜਟ ਦੇ ਵਿੱਚ ਰਹਿ ਕੇ ਵੀ ਥੋੜਾ ਜਿਹਾ ਦੱਸੋ ਨਾ।
ਨਹੀਂ ਗੈ ਜੈਸਮੀਨ, ਗੈਲਰੀ ਚ ਲਾਣੀ ਕਿ ਡਰਾਇੰਗ ਰੂਮ ਚ?
ਡਰਾਇੰਗ ਰੂਮ 'ਚ ਜਿੱਥੇ ਸੋਫੇ ਆ, ਮੈਂ ਦੱਸਤਾ ਡਰਾਇੰਗ ਰੂਮ 'ਚ।
ਅੱਛਾ, ਡਰਾਇੰਗ ਰੂਮ ਚ ਲਾਉਣੀ ਆ, ਮੈਂ ਤਾਂ ਕਿਹਾ ਗੈਲਰੀ ਚ।
ਜਗ੍ਹਾ ਕਿੰਨੀ ਕੁ ਹੈ?
ਇਹ ਹੇਅਰ ਮਾਸਟਰ ਵੀ ਖੁਦ ਆ, ਘਰ ਦੀ ਇੰਟੀਰੀਅਰ ਡਿਜ਼ਾਈਨਰ ਵੀ ਖੁਦ ਆ ਤੇ ਫਾਈਨਲ ਡਿਸੀਜਨ ਮੇਕਰ ਵੀ ਖੁਦ ਆ। ਤੇ ਜੇ ਉਹਨੇ ਡਰਾਇੰਗ ਰੂਮ ਨੂੰ ਗੈਲਰੀ ਕਹਿਤਾ ਤਾਂ ਉਹ ਗੈਲਰੀ ਹੀ ਆ। ਬਹੁਤੀ ਜ਼ੁਬਾਨ ਨਾ ਲੜਾ, ਕਿਤੇ ਕੱਲ੍ਹ ਵਾਲੀ ਵੀਡੀਓ 'ਚ ਤੂੰ ਡਰਾਇੰਗ ਰੂਮ ਦੇ ਸਾਹਮਣੇ ਖੜਾ ਹੋ ਕੇ ਉਹਨੂੰ ਗੈਲਰੀ ਕਹੀ ਜਾਂਦਾ ਹੋਵੇਂ।
तू समझा? हाँ। नहीं, तू समझा नहीं।
ਬਾਕੀ ਗਾਈਜ਼, ਅੱਜ ਦੀ ਵੀਡੀਓ ਆਪਾਂ ਕਰਦੇ ਹਾਂ ਇੱਥੇ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਐਂਡ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।